ਰਾਗ ਗਉੜੀ ਬੈਰਾਗਣਿ ਕਬੀਰ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਜੀਵਤ ਪਿਤਰ ਨ ਮਾਨੇ ਕੋਊ, ਮੂਏ ਸਰਾਧ ਕਰਾਹੀ। ਪਿਤਰ ਭੀ ਬਪੁਰੇ ਕਹੋ ਕਿਉ ਪਾਵੇ, ਕਉਆ ਕੂਕਰ ਖਾਹੀ। ਮੋਕੋ ਕੁਸਲ ਬਤਾਵੋ ਕੋਈ। ਕੁਸਲ ਕੁਸਲ ਕਰਤੇ ਜਗ ਬਿਨਸੇ, ਕੁਸਲ ਭੀ ਕੈਸੇ ਹੋਈ। ਰਹਾਉ। ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੇ ਜੀਉ ਦੇਹੀ। ਐਸੇ ਪਿਤਰ ਤੁਮਾਰੇ ਕਹੀਏ, ਆਪਨ ਕਹੀਏ ਨ ਲੇਹੀ। ਸਰ ਜਿਉ ਕਾਟੇ ਨਿਰਜਿਉ ਪੂਜੇ, ਅੰਤ ਕਾਲ ਕੋ ਭਾਰੀ। ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਦੇਵੀ ਦੇਵਾ ਪੂਜੇ ਡੋਲੇ, ਪਾਰਬ੍ਰਹਮ ਨਹੀਂ ਜਾਣਾ। ਕਹਿਤ ਕਬੀਰ ਅਕਲ ਨਹੀਂ ਚੇਤਿਆ, ਬਿਖਿਆ ਸਿਉ ਲਪਟਾਨਾ। ਗਉੜੀ। ਜੀਵਤ ਮਰੇ, ਮਰੇ ਫੁਨ ਜੀਵੇ, ਐਸੇ ਸੁੰਨ ਸਮਾਇਆ। ਅੰਜਨ ਮਾਹਿ ਨਿਰੰਜਨ ਰਹੀਏ, ਬਹੁੜ ਨ ਭਵਜਲ ਪਾਇਆ। ਮੇਰੇ ਰਾਮ ਐਸਾ ਖੀਰ ਬਿਲੋਈਏ। ਗੁਰਮਤਿ ਮਨੁਆ ਅਸਥਿਰ ਰਾਖੋ, ਇਨ ਬਿਧ ਅੰਮ੍ਰਿਤ ਪੀਓਈਏ। ਰਹਾਉ। ਗੁਰ ਕੈ ਬਾਣ ਬਜਰ ਕਲ ਛੇਦੀ, ਪ੍ਰਗਟਿਆ ਪਦ ਪ੍ਰਗਾਸਾ। ਸਕਤ ਅਧੇਰ ਜੇਵੜੀ ਭਰਮ ਚੂਕਾ, ਨਿਹਚਲ ਸਿਵ ਘਰ ਬਾਸਾ। ਤਿਨ ਬਿਨ ਬਾਣੇ ਧਨਖ ਚੜ੍ਹਾਈਏ, ਇਹੋ ਜਗ ਬੇਦਿਆ ਭਾਈ। ਦਹਿ ਦਿਸ ਬੂਡੀ ਪਵਨ ਝੁਲਾਵੇ, ਡੋਰ ਰਹੀ ਲਿਵ ਲਾਈ। ਉਨ ਮਨ ਮਨੁਆ ਸੁੰਨ ਸਮਾਨਾ, ਦੁਬਿਧਾ ਦੁਰਮਤਿ ਭਾਗੀ। ਕਹੋ ਕਬੀਰ ਅਨਭਉ ਇਕ ਦੇਖਿਆ, ਰਾਮ ਨਾਮ ਲਿਵ ਲਾਗੀ। ਗਉੜੀ ਬੈਰਾਗਣ ਤਿਪਦੇ ਉਲਟਤ ਪਵਨ ਚੱਕਰ ਖਟ ਭੇਦੇ, ਸੁਰਤ ਸੁੰਨ ਅਨੁਰਾਗੀ। ਆਵੇ ਨ ਜਾਏ ਮਰੇ ਨ ਜੀਵੇ, ਤਾਸ ਖੋਜ ਬੈਰਾਗੀ। ਮੇਰੇ ਮਨ ਮਨਹੀ ਉਲਟ ਸਮਾਨਾ। ਗੁਰ ਪ੍ਰਸਾਦਿ ਅਕਲ ਭਈ ਅਵਰੇ, ਨਾਤਰ ਥਾ ਬਿਗਾਨਾ। ਰਹਾਉ। ਨਿਵਰੇ ਦੂਰ ਦੂਰ ਫੁਨ ਨਿਵਰੇ, ਜਿਨ ਜੈਸਾ ਕਰ ਮਾਨਿਆ। ਅਲਉਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਤੇਰੀ ਨਿਰਗੁਣ ਕਥਾ ਕਾਇ ਸਿਉ ਕਹੀਏ, ਐਸਾ ਕੋਈ ਬਿਬੇਕੀ। ਕਹੋ ਕਬੀਰ ਜਿਨ ਦੀਆ ਪਲੀਤਾ, ਤਿਨ ਜੈਸੀ ਝਲ ਦੇਖੀ। ਗਉੜੀ। ਤਹ ਪਾਵਸ ਸਿੰਧ ਧੂਪ ਨਹੀਂ ਛਈਆ, ਤਹ ਉਤਪਤ ਪਰਲੋ ਨਾਹੀ। ਜੀਵਤ ਮਿਰਤ ਨ ਦੁਖ ਸੁਖ ਵਿਆਪੇ, ਸੁੰਨ ਸਮਾਧ ਦੋਊ ਤਹ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜ੍ਹੇ ਜਾਏ ਨ ਮੁਕਾਤੀ। ਚਲੂਕੀ ਹਲੂਕੀ ਲੱਗੇ ਨ ਭਾਰੀ।
ਰਹਾਉ। ਅਰਧ ਉਰਧ ਦੋਊ ਤਹ ਨਾਹੀ, ਰਾਤ ਦਿਨਸ ਤਹ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰ ਤਹਾਂ ਸਮਾਹੀ। ਅਗੰਮ ਅਗੋਚਰ ਰਹੇ ਨਿਰੰਤਰ, ਗੁਰ ਕਿਰਪਾ ਤੇ ਲਹੀਏ। ਕਹੋ ਕਬੀਰ ਬਲ ਜਾਉ ਗੁਰ ਆਪਣੇ, ਸਤ ਸੰਗਤ ਮਿਲ ਰਹੀਏ। ਗਉੜੀ। ਪਾਪ ਪੁੰਨ ਦੁਇ ਬੈਲ ਬਿਸਾਹੇ, ਪਵਨ ਪੂਜੀ ਪਰਗਾਸਿਓ। ਤ੍ਰਿਸ਼ਨਾ ਗੁਣ ਭਰੀ ਘਟ ਭੀਤਰ, ਇਨ ਬਿਧ ਟਾਂਡ ਬਿਸਾਹਿਓ। ਐਸਾ ਨਾਇਕ ਰਾਮ ਹਮਾਰਾ, ਸਗਲ ਸੰਸਾਰ ਕੀਓ ਬਨਜਾਰਾ। ਰਹਾਉ। ਕਾਮ ਕ੍ਰੋਧ ਦੁਇ ਭਏ ਜਗਾਤੀ, ਮਨ ਤਰੰਗ ਬਟਵਾਰਾ। ਪੰਚ ਤਤ ਮਿਲ ਦਾਨ ਨਿਬੇਰੈ, ਟਾਂਡਾ ਉਤਰਿਓ ਪਾਰਾ। ਕਹਿਤ ਕਬੀਰ ਸੁਨੋ ਰੇ ਸੰਤੋ, ਅਬ ਐਸੀ ਬਨਿਆਈ। ਘਾਟੀ ਚੜਤ ਬੈਲ ਇਕ ਥਾਕਾ, ਚਲੋ ਗੋਨ ਛਿਟਕਾਈ। ਗਉੜੀ ਪੰਚਪਦਾ। ਪੇਵਕੜੇ ਦਿਨ ਚਾਰ ਹੈ ਸਹੁਰੜੇ ਜਾਣਾ। ਅੰਧਾ ਲੋਕ ਨ ਜਾਣਈ ਮੂਰਖ ਇਆਣਾ। ਕਹੋ ਡੱਡੀਆ ਬਾਧੇ ਧਨ ਖੜੀ, ਪਾਹੂ ਘਰ ਆਏ ਮੁਕਲਾਉ ਆਏ। ਰਹਾਉ। ਓਝੇ ਦਿਸੇ ਖੋਹੜੀ, ਕੌਣ ਲਾਜ ਵਹਾਰੀ। ਲਾਜ ਘੜੀ ਸਿਉ ਟੂਟ ਪੜੀ, ਉਠ ਚੱਲੀ ਪਨਿਹਾਰੀ। ਸਾਹਿਬ ਹੋਏ ਦਿਆਲ ਕਿਰਪਾ ਕਰੇ, ਆਪਣਾ ਕਾਰਜ ਸਵਾਰੇ। ਤਾਂ ਸੁਹਾਗਣ ਜਾਣੀਏ ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਧੀ ਸਭ ਫਿਰੇ ਦੇਖੋ ਵਿਚਾਰੀ। ਐਸੋ ਕੋ ਨ ਕਿਆ ਆਖੀਏ, ਕਿਆ ਕਰੇ ਵਿਚਾਰੀ। ਭਈ ਨਿਰਾਸੀ ਉਠ ਚੱਲੀ, ਚਿੱਤ ਬੰਧ ਨ ਧੀਰਾ। ਹਰ ਕੀ ਚਰਣੀ ਲਾਗ ਰਹੋ, ਭਜ ਸਰਣ ਕਬੀਰਾ। ਗਉੜੀ। ਜੋਗੀ ਕਹੇ ਜੋਗ ਭਲ ਮੀਠਾ, ਅਵਰ ਨ ਦੂਜਾ ਭਾਈ। ਰੁੰਡਤ ਮੁੰਡਤ ਏਕੇ ਸ਼ਬਦੀ, ਇਹ ਕਹੇ ਸਿਧ ਪਾਈ। ਹਰ ਬਿਨ ਭਰਮ ਭੁਲਾਨੇ ਅੰਧਾ, ਜਾ ਪਹਿ ਜਾਉ ਆਪ ਛੁਟਕਾਵਣ, ਤੇ ਬਾਧੇ ਬਹੁ ਫੰਦਾ। ਰਹਾਉ। ਜਹ ਤੇ ਉਪਜੀ ਤਹੀ ਸਮਾਨੀ, ਇਹ ਬਿਧ ਬਿਸਰੀ ਤਬ ਹੀ। ਪੰਡਤ ਗੁਣੀ ਸੂਰ ਹਮ ਦਾਤੇ, ਇਹ ਕਹੇ ਬੜ ਹਮ ਹੀ। ਜਿਸੇ ਬੁਝਾਏ ਸੋਈ ਬੂਝੇ, ਬਿਨ ਬੂਝੇ ਕਿਉ ਰਹੀਏ। ਸਤਿਗੁਰ ਮਿਲੇ ਅੰਧੇਰਾ ਚੂਕੇ, ਇਨ ਬਿਧ ਮਾਣਕ ਲਹੀਏ। ਤਜ ਬਾਵੇ ਦਾਹਨੇ ਬਿਕਾਰਾ, ਹਰ ਪਦ ਦ੍ਰਿੜ ਕਰ ਰਹੀਏ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।